इस अवसर पर मैं डॉक्टर सतराम सिंह जी सिंधु जी का बहुत आभार प्रकट करता हूँ और इनको शुभकामना और बधाई भी देता हूँ कि इतना बड़ा जो पराला इन्होंने किया है एक प्रोजेक्ट जो शुरू किया है कैंपस टैंक कैंपस टैंक का जो लॉन्च किया है जिसके माध्यम से तेईस हजार के लगभग तो संस्थाएं जुड़ी हुई हैं और इसमें रजिस्ट्रेशन भी नौजवान जो स्टार्टअप्स न्यू स्टार्टअप्स बनने के इच्छुक हैं उन्होंने किया है और इनके ही माध्यम से जो इस समय योजना इन्होंने बताई है कि 300 के लगभग ऐसे स्टार्टअप्स को चयन करके और उनकी सहायता ये कराएंगे क्योंकि तो इसके लिए बहुत से इन्वेस्टर्स फंड्स लेकर के आगे आए हैं और जो न्यू स्टार्टअप्स हैं पढ़ाई के बाद उनके लिए बहुत बड़ा एक विषय होता है कि उनको जीवन में आगे क्या करना है तो जीवन में आगे अच्छा कुछ करें और अच्छा करने के लिए उनको प्लेटफॉर्म मिले तो ये प्लेटफॉर्म इन्होंने दिया है युवकों का बहुत बड़ा एक समाधान होगा उनकी बजी सहायता होगी और उसके कारण से ये जो जॉब सीकर्स हैं जो न्यू स्टार्टअप्स बनेंगे कल को बड़े उद्योग लगा करके जॉब गिवर्स भी बनेंगे और जब जॉब गिवर्स बनेंगे तो एक बड़ी समस्या जो अनएम्प्लॉयमेंट की भी हल होगी और इससे देश का भी लाभ होगा देश निर्माण में इन लोगों के व्यवसाय का निश्चित रूप से लाभ होगा हमारी इकोनॉमी को आगे बढ़ने का जो संकल्प है वो भी पूरा करेंगे बहुत बहुत धन्यवाद ਜੀ ਯੰਗ ਐਂਟਰਪ੍ਰੀਨਰਸ਼ਿਪ ਨੂੰ ਪ੍ਰਮੋਟ ਕਰਨ ਵਾਸਤੇ ਕੈਂਪਸ ਟੈਂਕ ਪੰਜਾਬ ਲਾਂਚ ਕੀਤਾ ਗਿਆ ਹੈ। ਉਹ ਰਾਜ ਅਸਤੀ ਲਾਂਚਿੰਗ ਤੇ ਜੂਨੀਅਰ ਮਿਨਿਸਟਰ ਸ਼੍ਰੀ ਮੋਲਾ ਘਟਕੀ ਨੇ ਕੀਤੀ ਹੈ। ਔਰ ਇਸ ਪ੍ਰੋਗਰਾਮ ਦੇ ਵਿੱਚ 1000 ਸਟਾਰਟਅਪ ਨੂੰ ਇੰਕੂਬੇਟ ਕਰਨ ਦਾ 1000 ਸਟਾਰਟਅਪ ਨੂੰ ਫੰਡਿੰਗ ਕਰਨ ਦਾ ਸਫੈਸਲ ਬਣਾਉਣ ਦਾ ਸਾਡਾ ਮਕਸਦ ਹੈ। ਔਰ ਸਾਡੀ ਉਮੀਦ ਹੈ ਕਿ ਇਸ ਦੇ ਵਿੱਚ 300 ਸਟਾਰਟਅਪ ਜਿਹੜੇ ਨੇ ਫਾਈਨਲ ਹੋ ਦੇਸ਼ ਵਿੱਚ ਅੱਗੇ ਵਧੇ।

ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਉਸ ਨੂੰ ਆਪਣੇ ਆਈਡੀਆ ਨੂੰ ਲੈ ਕੇ ਆਪਣੀ ਪਿਚਿੰਗ ਕਰਨੀ ਪੈਗੀ ਉਸ ਦੇ ਵਾਸਤੇ ਫੰਡਿੰਗ ਦੇ ਨਾਲ-ਨਾਲ ਉਹਨੇ ਪ੍ਰੋਪਰ ਗਾਈਡੈਂਸ ਵੀ ਦਿੱਤੀ ਜਾਏਗੀ ਉਸ ਦੇ ਇੰਟੈਲੈਕਚੁਅਲ ਪ੍ਰੋਪਰਟੀ ਰਾਈਟਸ ਜਿਹੜੇ ਨੇ ਉਹਨੂੰ ਪ੍ਰੋਟੈਕਟ ਕਰਨ ਵਾਸਤੇ ਵੀ ਯੂਨੀਵਰਸਿਟੀ ਆਪਣੀ ਹੈਲਪ ਪ੍ਰੋਵਾਈਡ ਕਰੇਗੀ ਆਨਲਾਈਨ ਪੋਰਟਲ ਤੇ ਵਿਦਾਊਟ ਐਨੀ ਫੀਸ ਦੀ ਰਜਿਸਟ੍ਰੇਸ਼ਨ ਕੋਈ ਵੀ ਨੌਜਵਾਨ ਆਪਣਾ ਆਈਡੀਆ ਇਸ ਵਿੱਚ ਰਜਿਸਟਰ ਕਰ ਸਕਦਾ ਹੈ

ਆਲਰੇਡੀ ਨੈਸ਼ਨਲ ਤੇ ਇੰਟਰਨੈਸ਼ਨਲ ਜਿਹੜਾ ਸਟੈਂਡਰਡ ਹੈ ਸਕਸੈਸਫੁਲ ਸਟਾਰਟਅਪ ਦਾ ਉਸ ਦੇ ਤਾਬਕ ਸਾਨੂੰ ਉਮੀਦ ਹੈ ਕਿ ਇਸ ਦੇ ਵਿੱਚੋਂ 300 ਦੇ ਕਰੀਬ ਸਟਾਰਟਅਪ ਜਿਹੜੇ ਆ ਉਹ ਨਿਕਲ ਕੇ ਸਾਹਮਣੇ ਆ ਸਕਦੇ ਠੀਕ ਹੈ ਸੀਡ ਫੰਡਿੰਗ ਨਹੀਂ ਕਰੋਗੇ ਜਾਂ ਬਿਲਕੁਲ ਜੀ ਸੀਡ ਫੰਡਿੰਗ ਦੀ ਗੱਲ ਕਰ ਰਹੇ ਹਾਂ ਕਿ ਜਿਹੜਾ 6 ਮਿਲੀਅਨ ਯੂ ਐਸ ਡਾਲਰ ਜਿਹੜਾ ਫੰਡ ਹੈ ਉਹ ਸੀਡ ਫੰਡ ਦੇਗੇ ਉਸ ਤੋਂ ਇਲਾਵਾ ਵੀ ਬਹੁਤ ਸਾਰੀ ਫੰਡਿੰਗ ਵਾਲੇ ਲੋਕ ਤੁਸੀਂ ਦੇਖਿਆ ਚਾਏ ਹੋਏ ਲੇਕਿਨ ਇਹ ਮੇਨ ਫੰਡ ਹੈ ਜਿਹੜੀ ਮੇਨ ਫਲੱਜ ਹੈ 6 ਮਿਲੀਅਨ ਯੂ ਐਸ ਡਾਲਰ ਜਿਹੜੀ ਆ ਇਸ ਪ੍ਰੋਗਰਾਮ ਦੇ ਵਾਸਤੇ ਅੱਜ ਕੋਈ ਸ਼ੁਰੂ ਹੋਇਆ ਜਾਂ ਪਹਿਲਾਂ ਕੁਝ ਕੰਮ ਇਹਦੀ ਸੌਫਟ ਲਾਂਚ ਕੀਤਾ ਸੀ ਇਸ ਦੇ ਵਿੱਚ ਕੋਈ 500 ਦੇ ਕਰੀਬ ਸਟਾਰਟਅਪ ਆਲਰੇਡੀ ਰਜਿਸਟਰ ਹੋ ਚੁੱਕੇ ਆ 19000 ਦੇ ਕਰੀਬ ਜਿਹੜੇ ਯੋਵਾ ਨੇ ਜਿਹੜੇ ਯੂਥ ਆ ਉਹ ਇਸ ਦੇ ਵਿੱਚ ਅਪਰੋਚ ਹੋਇਆ ਬਲਗਲਗ ਸਟਾਰਟਅਪ ਦੇ ਵਿੱਚ ਇੱਕ ਤੋਂ ਜ਼ਿਆਦਾ ਲੋਕ ਵੀ ਹੁੰਦੇ ਆ ਤੇ ਸਾਡਾ ਟਾਰਗੇਟ ਹੈ ਕਿ 1000 ਸਟਾਰਟਅਪ ਦੇ ਨਾਲ ਅਸੀਂ ਫਸਟ ਸੀਜ਼ਨ ਹੈ ਜਿਸ ਦਾ ਸੀਜ਼ਨ ਹਰ ਸਾਲ ਹੋਏਗਾ ਇਹ ਫਸਟ ਸੀਜ਼ਨ ਹੈ ਫਸਟ ਸੀਜ਼ਨ ਦੇ ਵਿੱਚ 1000 ਸਟਾਰਟਅਪ ਨੂੰ ਲੈ ਕੇ ਅਸੀਂ ਇਨੀਸ਼ੀਏਟਿਵ ਹੈ ਦੇਖੋ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਆ ਇਸ ਦੇ ਵਿੱਚ ਤਿੰਨ ਚਾਰ ਮੇਜਰ ਸਟੇਕ ਹোলਡਰ ਹੈ ਇਸ ਦੇ ਵਿੱਚ ਆਪਣਾ ਜਿਹੜਾ ਫਾਊਂਡੇਸ਼ਨ ਹੈ ਜਿਹੜਾ ਯੂਨੀਕੌਰਨ ਹੈ ਸਾਡੇ ਇੰਡੀਆ ਦਾ 파ਰਟਨਰ ਉਹ ਉਸ ਦੇ ਨਾਲ ਵੈਂਚਰ ਕੈਟਾਲਿਸਟ ਜਿਹੜੇ ਇੱਥੇ ਆਏ ਆ ਔਰ ਇਸ ਦੇ ਨਾਲ ਐਆਈਸੀਟੀ ਆਲ ਇੰਡੀਆ ਕੌਂਸਲ ਫਰ ਟੈਕਨੀਕਲ ਐਜੂਕੇਸ਼ਨ ਤੇ ਚੰਡੀਗੜ੍ਹ ਯੂਨੀਵਰਸਿਟੀ ਇਸ ਦੀ ਨੋਡਲ ਏਜੰਸੀ ਹੈ ਇਸ ਦੀ ਮਤਲਬ ਕਹਿ ਲੋ ਕਿ ਕੈਂਪਸ ਟੈਂਕ ਨੂੰ ਸਕਸੈਸਫੁਲ ਬਣਾਉਣ ਵਾਸਤੇ मेजर रोल चंडीगढ़ यूनिवर्सिटी थैंक यू